ਸਾਰਿਆਂ ਨੂੰ Jai mata di। ਸੋ ਤੁਹਾਡਾ ਆਪਣਾ ਗੀਤਕਾਰ Gullu Nurpuri, Bhagwati ਮਾਂ ਦਾ ਜਾਗਰਣ, MY village Nurpur Lubana.
ਕਹਿ ਬੜਾ ਪਿਆਰ, ਬੜੀ ਮੁਹੱਬਤ ਦਿੱਤੀ ਹੈ ਸਾਡੀ ਆਈ ਚਾਦਰ ਬਾਬੇ।
ਲਓ ਜੀ, ਅਮਰ ਅਰਸ਼ੀ ਜੀ ਪਹੁੰਚ ਚੁੱਕੇ ਆ।
ਉੱਚੀ ਆਵਾਜ਼ ਦੇ ਵਿੱਚ ਜੈਕਾਰਾ ਬੋਲੋ ਜੀ। ਇਹ ਮੇਰੀ ਭਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਜੈਕਾਰੇ ਨੂੰ ਮਿੱਠੀਆਂ ਮੁਰਾਦਾਂ। ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ, ਦਰਬਾਰ ਕੀ। ਲਓ ਪ੍ਰਧਾਨ ਜੀ, ਹੁਣ ਤੁਹਾਡੀ ਬੋਲੀਆਂ ਖੋਲ੍ਹਦਾ ਜੀ। ਜਨਾਬ ਬੋਲੋ ਬੀਬਾ ਨਰਿੰਦਰ ਜੋਤ ਜੀ, ਆਓ ਜੀ।
ਹੈਲੋ ਹੈਲੋ ਚੁੱਕ ਹੈਲੋ। ਤਾਂ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਤੋਂ ਸਾਰੀ ਜਾਗਰਣ ਕਮੇਟੀ ਦੇ, ਤੋਂ ਸਾਡੇ ਪ੍ਰਧਾਨ ਜੀ ਬਿੱਟੂ ਜੀ।